ਚੈਨਲ ਨਾਲ ਜੁੜੇ ਹੋਏ ਸੱਜਣ ਮਿੱਤਰ, ਅੱਜ ਆਪਾਂ ਪਹੁੰਚੇ ਹੋਏ ਹਾਂ UP ਦੇ ਵਿੱਚ ਤੇ UP ਦੇ ਜੰਗਲਾਂ ਦੇ ਵਿੱਚ ਘੁੰਮਦੇ ਫਿਰਦੇ ਹਾਂ ਤੇ ਅੱਜ ਤੁਹਾਨੂੰ ਵਿਖਾਵਾਂਗੇ ਇੱਥੋਂ ਦੇ ਜੰਗਲ ਤੇ ਇੱਥੋਂ ਦੇ ਕਮਾਦ ਤੇ ਨਾਲ ਹੀ ਇੱਥੋਂ ਦਾ ਝੋਨਾ ਜਿਹੜਾ ਅਜੇ ਖੜ੍ਹਿਆ ਹੋਇਆ, ਜਿੱਥੇ ਪੰਜਾਬ ਦੇ ਸਾਰੇ ਏਰੀਆ 'ਚ, ਹਰਿਆਣੇ ਦੇ ਸਾਰੇ ਏਰੀਆ 'ਚ ਵੱਢਿਆ ਗਿਆ ਝੋਨਾ, ਉੱਥੇ UP ਦੇ ਵਿੱਚ ਅਜੇ ਵੀ ਝੋਨਾ ਖੜ੍ਹਿਆ ਹੋਇਆ। ਸੋ ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਦਿਖਾਈਏ ਪਹਿਲਾਂ ਜਿਹੜੇ ਰਸਤਿਆਂ ਤੇ ਚੱਲ ਰਹੇ ਹਾਂ, ਜਿਹੜਾ ਜੰਗਲੀ ਰਸਤਾ UP ਦੇ ਵਿੱਚ। ਇਹ ਜਿਹੜੇ ਜੰਗਲ UP ਦੇ, ਕਈ ਤਰ੍ਹਾਂ ਦੇ ਜੰਗਲ, ਕੋਈ 15 ਕਿੱਲਿਆਂ ਦਾ, ਕੋਈ 20 ਕਿੱਲਿਆਂ ਦਾ, ਕੋਈ 40 ਦਾ, ਕੋਈ 50 ਦਾ। ਤੇ ਬਹੁਤਾ ਜਿਹੜੀਆਂ ਇੱਥੇ ਪਹਾੜੀ ਕਿੱਕਰਾਂ ਜਿਹੜੀਆਂ ਉਹੀ ਇੱਥੇ। ਤੇ ਜਿਹੜਾ ਕਮਾਦ ਉਹ ਵੀ ਬਹੁਤ ਜ਼ਿਆਦਾ ਇੱਧਰ ਲੱਗਿਆ ਹੋਇਆ। ਆਪਾਂ ਨੂੰ ਪਤਾ ਕਿ UP ਦਾ ਜਿਹੜਾ ਕਮਾਦ ਬੜਾ ਮਸ਼ਹੂਰ ਆ UP ਦੇ ਵਿੱਚ। ਸੋ ਵੀਡੀਓ ਜ਼ਰੂਰ ਸ਼ੇਅਰ ਕਰਦੇ ਜਾਇਓ, ਚੈਨਲ ਨੂੰ ਸਬਸਕ੍ਰਾਈਬ। ਸੋ ਤੁਹਾਨੂੰ ਵਿਖਾਉਂਦੇ ਹਾਂ UP ਦੇ ਜੰਗਲਾਂ ਦਾ ਨਜ਼ਾਰਾ ਤੇ ਲੱਗੇ ਹੋਏ ਕਮਾਦ ਤੇ ਨਾਲੇ ਝੋਨਾ ਅਜੇ ਵੀ ਖੜ੍ਹਿਆ ਹੋਇਆ, ਕਿਉਂਕਿ ਇੱਕ ਵਾਰੀ ਝੋਨਾ ਵੱਢ ਕੇ ਦੂਜੀ ਵਾਰੀ ਫੇਰ ਝੋਨਾ ਨੂੰ ਲਾ ਦਿੰਦੇ ਆ। ਤੇ ਦੂਜੀ ਵਾਰੀ ਜਿਹੜਾ ਝੋਨਾ ਹੁਣ ਵੱਢਣਾ ਇਹਨਾਂ ਨੇ UP ਦੇ ਵਿੱਚ। ਇਹ UP ਦੇ ਜੰਗਲ ਤੇ ਇੱਧਰ ਜਿਹੜੀਆਂ ਜ਼ਮੀਨਾਂ ਦੇ ਵਿੱਚ ਲੱਗਾ ਹੋਇਆ ਕਮਾਦ, ਉਹ ਦਿਖਾਈਏ ਤੁਹਾਨੂੰ। ਇੱਧਰ ਕਮਾਦ ਤੇ ਬੀਜੀ ਹੋਈ ਸਰ੍ਹੋਂ ਤੇ ਇੱਧਰ ਜਿਹੜੇ ਅੰਬਾਂ ਦੇ ਬਾਗ, ਉਹ ਵੀ ਕਾਫੀ ਲੱਗੇ ਹੋਏ ਆ। ਤੇ ਇੱਧਰ ਤੁਹਾਨੂੰ ਵਿਖਾਈਏ ਜਿਹੜਾ ਕਮਾਦ ਆ, ਉਹ ਵੱਢਿਆ ਹੋਇਆ ਵਾ। ਕਿਉਂਕਿ ਇਹ ਦੋ ਫਸਲਾਂ ਲੈਂਦੇ ਆ ਝੋਨੇ ਦੀਆਂ। UP ਦੇ ਵਿੱਚ ਜਿਹੜੀਆਂ ਫਸਲਾਂ ਉਹ ਝੋਨੇ ਦੀਆਂ ਦੋ ਹੁੰਦੀਆਂ। ਜਿੱਦਾਂ ਪਹਿਲਾਂ ਹਰਿਆਣਾ ਪੰਜਾਬ ਦਾ ਏਰੀਆ ਜਿਹੜਾ ਹਰਿਆਣੇ ਬਾਰਡਰ ਨਾਲ ਲੱਗਦਾ ਸੀ, ਉਹ ਵੀ ਦੋ ਫਸਲਾਂ ਹਰੇਕ ਵਾਰ ਝੋਨੇ ਦੀਆਂ ਲੈਂਦਾ ਹੁੰਦਾ ਸੀ, ਸੱਠੀ ਲਾਉਂਦੇ ਸੀ, ਪਰ ਹੁਣ ਉੱਧਰ ਬੰਦ ਕਰਤਾ ਕਿਉਂਕਿ ਪਾਣੀ ਦੀ ਕਿੱਲਤ ਹੋਣ ਕਰਕੇ ਪਾਣੀ ਜਿਹੜਾ ਬਹੁਤ ਥੱਲੇ ਚਲ ਗਿਆ। ਤੇ UP ਦੇ ਵਿੱਚ ਪਰ ਅਜੇ ਵੀ ਜਿਹੜਾ ਪਾਣੀ ਆ ਉੱਤੇ ਆ ਹੋਣ ਕਰਕੇ ਦੋ ਝੋਨੇ ਦੀਆਂ ਤੇ ਇੱਕ ਵਾਰੀ ਕਣਕ ਤੇ ਬਾਕੀ ਕਮਾਦ ਜਿਹੜਾ ਬਹੁਤ ਲੱਗਾ ਹੋਇਆ। ਸੋ ਇੱਧਰ ਕਮਾਦ ਲੱਗੇ ਦਿਖਾਉਂਦੇ ਆ ਤੁਹਾਨੂੰ।
ਸੋ ਇਹ ਜੰਗਲ ਦੇ ਵਿੱਚ ਆਪਾਂ ਫੇਰ ਚੱਲਦੇ ਹਾਂ। ਇਹ ਕਾਫੀ ਯੂਜ ਹੁੰਦਾ ਰਸਤਾ, ਲੋਕ ਇੱਥੋਂ ਦੀ ਬੜਾ ਹੀ ਲੰਘਦੇ ਆ। ਲੰਘਣ ਦਾ ਕਾਰਨ ਇਹ ਆ ਕਿ ਇੱਕ ਪਿੰਡ ਨਾਲ ਦੂਜੇ ਪਿੰਡ ਨੂੰ ਜੋੜਦਾ ਇਹੀ ਰਸਤੇ, ਕੱਚੇ ਰਸਤੇ। ਹੋਰ ਜਿਹੜੇ ਪੱਕੇ ਰਸਤੇ ਜਾਂ ਤਾਂ ਬਹੁਤ ਹੀ ਦੂਰੋਂ ਘੁੰਮ ਕੇ ਆਉਣਾ ਪੈਂਦਾ ਵਾ। ਇਸ ਕਰਕੇ ਲੋਕ ਜਿਹੜੇ ਸ਼ਾਰਟਕੱਟ ਰਸਤੇ ਜੰਗਲਾਂ ਦੇ ਵਿੱਚੋਂ ਦੀ ਜਾਂਦੇ ਆ। ਇਹੀ ਨਕਸ਼ੇ ਦੇ ਵਿੱਚ ਵੀ ਜੇ ਰਸਤਾ ਦੇਖੀਏ, ਇਹੀ ਰਸਤੇ ਜਿਹੜੇ ਸ਼ੋਅ ਹੁੰਦੇ ਆ। ਸੋ ਤੁਹਾਨੂੰ ਹੁਣ ਆਪਾਂ ਗੋਲਾਂ ਵੀ ਵਿਖਾਵਾਂਗੇ, ਜਿਹੜੀਆਂ ਬਚਪਨ ਦੇ ਵਿੱਚ ਬਹੁਤਿਆਂ ਨੇ ਖਾਧੀਆਂ ਵੀ ਹੋਣਗੀਆਂ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਧਰ ਝੋਨਾ ਲੱਗਿਆ ਹੋਇਆ, ਹਜੇ ਵੱਢਣਾ ਵਾ, ਖੜਿਆ ਹੋਇਆ। ਕਈਆਂ ਦਾ ਅਜੇ ਹਰਿਆ ਹੀ ਆ ਝੋਨਾ ਤੇ ਕਈਆਂ ਨੇ ਵੱਢ ਵੀ ਲਿਆ। ਤੇ ਇੱਧਰ ਨਾਲੇ ਬੀਜੀਆਂ ਹੋਈਆਂ ਸਰ੍ਹੋਂ, ਜਿਨ੍ਹਾਂ ਨੇ ਵੱਢ ਲਈਆਂ ਝੋਨੇ ਤੇ ਉਹ ਵਾਹ ਕੇ ਫਿਰ ਝੋਨਾ ਲਾ ਦਿੰਦੇ ਆ, ਆਪਣਾ ਸਰ੍ਹੋਂ ਲਾ ਦਿੰਦੇ ਆ, ਬੀਜ ਦਿੰਦੇ ਆ ਸਰ੍ਹੋਂ ਤੇ ਜਾਂ ਫਿਰ ਪੱਠੇ ਬੀਜ ਲੈਂਦੇ ਆ। ਸੋ ਇੱਧਰ ਝੋਨਾ ਵੇਖੋ, ਕਈਆਂ ਦੀਆਂ ਪਰ ਫਸਲਾਂ ਜਿਹੜੀਆਂ ਮਾੜੀਆਂ ਵਾ, ਉੱਥੇ ਵਿਰਲਾ ਹੀ ਝੋਨਾ ਹੋਇਆ ਵਾ। ਕੁਝ ਐਤਕੀਂ ਲੇਟ ਹੋ ਗਏ, ਮੀਂਹ ਜ਼ਿਆਦਾ ਪੈਂਦਾ ਰਿਹਾ ਪਹਿਲਾਂ। ਆਹ ਜ਼ਮੀਨ ਦੇ ਵਿੱਚ ਜਿਹੜਾ ਝੋਨਾ ਇਹ ਛੋਟਾ ਛੋਟਾ, ਅੱਗੇ ਸਾਹਮਣੇ ਵੇਖ ਸਕਦੇ ਹੋ ਕਿੱਡਾ ਸੋਹਣਾ ਝੋਨਾ ਖੜਿਆ ਅਜੇ, ਇਹਨਾਂ ਨੇ ਅਜੇ ਵੱਢਣਾ ਵਾ। ਤੇ ਪੰਜਾਬ ਹਰਿਆਣੇ ਦੇ ਵਿੱਚ ਤਾਂ ਕਣਕਾਂ ਬੀਜ ਦਿੱਤੀਆਂ ਵਾ, ਤੇ ਪਰ UP ਦੇ ਵਿੱਚ ਅਜੇ ਇਸੇ ਤਰ੍ਹਾਂ ਜਿਹੜਾ ਖੜਿਆ ਹੋਇਆ। ਵੀਡੀਓ ਜ਼ਰੂਰ ਸ਼ੇਅਰ ਕਰਦੇ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ। ਤੇ ਇੱਧਰ ਕਮਾਦ, ਤੇ ਜਿਨ੍ਹਾਂ ਨੇ ਝੋਨਾ ਵੱਢ ਲਿਆ, ਉਹ ਕਣਕਾਂ ਬੀਜਣ ਦੇ ਲਈ ਹੁਣ ਖੱਤਿਆਂ ਨੂੰ ਵਾਹ ਰਹੇ ਆ, ਜ਼ਮੀਨਾਂ ਵਾਹੁਣ ਲੱਗੇ ਹੋਏ ਆ। ਕਣਕਾਂ ਬੀਜਣ ਦੀਆਂ ਤਿਆਰੀਆਂ ਚੱਲ ਰਹੀਆਂ ਵਾ। ਪੰਜਾਬ ਦੇ ਵਿੱਚ ਤਾਂ ਲਗਭਗ ਸਾਰੇ ਪਾਸੇ ਜਿਹੜਾ ਕਣਕ ਬੀਜੀ ਗਈ ਆ। ਤੇ ਇੱਧਰ ਵੇਖ ਸਕਦੇ ਹੋ ਸਿਰਾ ਜੰਗਲੀ ਏਰੀਆ ਬਹੁਤ ਲੰਮਾ, ਇੱਧਰੋਂ ਉਹ ਉੱਥੋਂ ਲੈ ਕੇ ਇੱਧਰ ਸਾਰਾ ਏਰੀਆ, ਤੇ ਇੱਧਰੋਂ ਵੀ ਦੇਖੇ ਤੇ ਕਹਿ ਲਈਏ ਬਹੁਤ ਜ਼ਿਆਦਾ ਲੰਮਾ ਏਰੀਆ ਇਹ ਜੰਗਲ ਦਾ ਏਰੀਆ, ਕਿਉਂਕਿ ਕਾਫੀ ਜਿਹੜੇ ਪੁਰਾਣੇ ਜੰਗਲ ਅਜੇ ਵੀ ਖੜ੍ਹੇ ਆ ਉੱਦਾਂ ਹੀ। ਇੱਧਰ ਤੇ ਜਿਹੜੀਆਂ ਜ਼ਮੀਨਾਂ ਵਾ, ਉਹ ਜੰਗਲਾਂ ਦੇ ਵਿੱਚ ਦੇ ਪਈਆਂ ਵਾ। ਤੇ ਇੱਧਰ ਜਿਹੜੇ ਰਸਤੇ ਵੀ ਆ, ਬਹੁਤੇ ਜੰਗਲਾਂ ਦੇ ਵਿੱਚੋਂ ਦੀ ਲੰਘਦੇ ਆ। ਤੇ ਜ਼ਿਆਦਾ ਜੰਗਲ ਦੇ ਵਿੱਚ ਭੰਡੇ ਬਹੁਤ ਲੱਗਦੇ ਆ, ਉਹੀ ਇੱਧਰ ਨੂੰ ਦੇਖਣ ਨੂੰ ਮਿਲਦੀਆਂ ਵਾ। ਤੇ ਹੈ ਵੀ ਕਈ ਕਈ ਕਿੱਲਿਆਂ ਦੇ ਵਿੱਚ ਤੇ ਕਈ ਕਈ ਪਾਸਿਆਂ ਦੇ ਵੱਲ। ਤੇ ਇੱਧਰ ਵੀ ਵਿਖਾਈਏ ਤੁਹਾਨੂੰ ਜੰਗਲੀ ਰਸਤੇ ਤੇ ਆਵਾਜਾਈ ਜਿਹੜੀ ਲਗਾਤਾਰ ਚੱਲਦੀ ਰਹਿੰਦੀ ਹੈ ਇੱਧਰ ਨੂੰ। ਕਈ ਤਰ੍ਹਾਂ ਦੇ ਫੁੱਲ ਲੱਗੇ ਆ। ਗੋਲਾਂ ਵਿਖਾਵਾਂਗੇ ਤੁਹਾਨੂੰ, ਅੱਗੇ ਆਉਣਗੀਆਂ ਗੋਲਾਂ, ਲਾਲ ਗੋਲਾਂ। ਆਹ ਲੱਗੀਆਂ ਹੋਈਆਂ, ਇਹ ਸੁੱਕੀਆਂ ਹੋਈਆਂ। ਆਹ ਦੇਖੋ, ਆਹ ਲੱਗੀਆਂ ਹੋਈਆਂ ਗੋਲਾਂ। ਤੇ ਇਹ ਪਹਿਲਾਂ ਆਪਣੇ ਉੱਧਰ ਵੀ ਬਹੁਤ ਹੁੰਦੀਆਂ ਸੀ, ਹੁਣ ਤਾਂ ਲਗਭਗ ਸਾਰੇ ਪਾਸੇ ਜਿਹੜੇ ਜੰਗਲ ਵੀ ਆ, ਉਹ ਵੀ ਵੱਢ ਦਿੱਤੇ ਆ। ਤੇ ਜਿਹੜੇ ਆ ਆਪਣੇ ਆ ਜ਼ਮੀਨਾਂ ਦੇ ਵਿੱਚ ਸੀ ਕਿਤੇ ਰਾਹਾਂ ਦੇ ਉੱਤੇ, ਉਹ ਵੀ ਸਾੜ ਸੁੜ ਦਿੱਤੇ ਆ। ਹੁਣ ਕੋਈ ਇਹੋ ਜਿਹਾ ਦੇਖਣ ਨੂੰ ਮਿਲਦਾ ਨਹੀਂ ਕੁਝ। ਸੋ ਇੱਧਰ ਬਹੁਤ ਜਿਹੜੀਆਂ ਉਹ ਗੋਲਾਂ ਲੱਗੀਆਂ, ਤੁਹਾਨੂੰ ਵਿਖਾਈਏ। ਆਹ ਦੇਖੋ ਲਾਲ ਗੋਲਾਂ, ਇਹ ਛੋਟੇ ਹੁੰਦੇ ਕਾਫੀ ਖਾਂਦੇ ਰਹੇ। ਕਿੰਨੇ ਕਿੰਨੇ ਖਾਧੀਆਂ ਇਹ ਕਮੈਂਟ ਜ਼ਰੂਰ ਦੱਸਿਓ ਤੇ ਕਿਹਨੂੰ ਕਿਹਨੂੰ ਪਤਾ ਇਹ। ਇਹ ਖਾਣ ਨੂੰ ਥੋੜ੍ਹੀ ਜਿਹੀ ਮਿੱਠਾ ਜਿਹਾ ਤੇ ਕੜਵਾ ਜਿਹਾ ਹੁੰਦਾ। ਤੇ ਛੋਟੇ ਹੁੰਦੇ ਕਾਫੀ ਜਦੋਂ ਮੱਝਾਂ ਚਾਰਦੇ ਹੁੰਦੇ ਸੀ, ਜਦੋਂ ਘਰ ਦੇ ਭੇਜ ਦਿੰਦੇ ਸੀ ਮੱਝਾਂ ਚਾਰਨ ਲਈ ਕਿ ਜਾਓ ਮੱਝਾਂ ਚਾਰ ਆਓ, ਉਦੋਂ ਫਿਰ ਉੱਥੇ ਆਹੀ ਜਾਂ ਤਾਂ ਗੋਲਾਂ ਤੇ ਜਾਂ ਚਿੱਬੜ ਖਾਈਦੇ ਸੀ, ਜਾਂ ਇੱਕ ਨਾਰੀਅਲ, ਕਮਲ ਦੇ ਫੁੱਲ ਹੇਠਾਂ ਜਿਹੜਾ ਪਾਣੀ 'ਚ ਲੱਗਦਾ ਵਾ ਫੁੱਲ, ਇੱਕ ਫਰੂਟ ਲੱਗਦਾ, ਬਹੁਤ ਸਵਾਦ ਹੁੰਦਾ, ਖਾਧਾ ਹੋਊਗਾ ਕਈਆਂ ਨੇ। ਉਹਦਾ ਨਾਮ ਤਾਂ ਮੈਨੂੰ ਪਤਾ ਨਹੀਂ ਕੀ ਕਹਿੰਦੇ ਆ। ਉਹਨੂੰ ਲੱਗਿਆ ਹੁੰਦਾ, ਛੱਲੀ ਜਿਹੀ ਵੀ ਕਹਿ ਸਕਦੇ ਆ, ਗੋਲ ਜਿਹੇ ਲੱਗਿਆ ਹੁੰਦਾ। ਉਹਦੇ ਜਿਹੜੇ ਬੀਜ ਹੁੰਦੇ ਆ, ਬਹੁਤ ਸਵਾਦ ਲੱਗਦੇ ਆ ਉਹ। ਤੇ ਸੁਣਨ 'ਚ ਇਹ ਵੀ ਆਇਆ ਕਿ ਉਹ ਤਾਕਤਵਰ ਵੀ ਬਹੁਤ ਹੁੰਦੇ ਆ, ਵਧੀਆ। ਛੋਟੇ ਹੁੰਦੇ ਬਹੁਤ ਖਾਂਦੇ ਹੁੰਦੇ ਸੀ। ਉਹ ਕਮਲ ਦੇ ਫੁੱਲ ਆ, ਜਿੱਥੇ ਵੀ ਹੋਣਦੇ ਆ, ਉੱਥੇ ਹੇਠਲੇ ਬੰਨੇ ਪਾਣੀ 'ਚ ਉਹਨੂੰ ਫਰੂਟ ਵੀ ਲੱਗਾ ਹੁੰਦਾ, ਇਕੱਲਾ ਫੁੱਲ ਉੱਪਰ ਨਹੀਂ ਲੱਗਿਆ ਹੁੰਦਾ। ਕਮਲ ਦੇ ਫੁੱਲ ਨੂੰ ਹੇਠਾਂ ਫਰੂਟ ਵੀ ਲੱਗਾ ਹੁੰਦਾ, ਖਾਣ ਵਾਸਤੇ ਬੜਾ ਵਧੀਆ ਹੁੰਦਾ ਉਹ। ਸੋ ਆਹ ਗੋਲਾਂ ਫੇਰ ਦਿਖਾਉਂਦੇ ਆ ਤੁਹਾਨੂੰ, ਲਾਲ ਗੋਲਾਂ ਇੱਧਰ ਹੀ ਕਾਫੀ ਦੇਖਣ ਨੂੰ ਮਿਲਦੀਆਂ ਸੀ।
ਸੋ ਜਿਹੜੇ ਝੋਨੇ ਆ ਇੱਧਰ ਅਜੇ ਖੜ੍ਹੇ ਹੋਏ ਆ, ਇੱਧਰ ਅਜੇ ਵੱਢੇ ਨਹੀਂ ਹੈਗੇ, ਕਿਉਂਕਿ ਦੋ ਵਾਰੀ ਝੋਨੇ ਲੱਗੇ। ਇੱਕ ਵਾਰੀ ਇਹਨਾਂ ਨੇ ਪਹਿਲਾਂ ਵੱਢ ਲਿਆ, ਫੇਰ ਜਦੋਂ ਮੀਂਹ ਕਾਫੀ ਪਏ ਸੀ ਉਦੋਂ ਇਹਨਾਂ ਨੇ ਦੂਜੀ ਵਾਰੀ ਵੀ ਝੋਨੇ ਲਾਉਣਾ ਕੀਤੇ। ਉਦੋਂ ਇਹਨਾਂ ਨੇ ਜਿਹੜੀਆਂ ਕਿਰਪਾਨਾਂ ਵੀ ਸੀ ਇੱਥੇ, ਉਹ ਛੋਟੀਆਂ ਕਿਰਪਾਨਾਂ ਜਿਹੜੀਆਂ ਚੈਨ ਵਾਲੀਆਂ, ਉਹਨਾਂ ਨਾਲ ਹੀ ਐਤਕੀਂ ਇਹਨਾਂ ਨੇ ਝੋਨਾ ਵੱਢਿਆ, ਕਿਉਂਕਿ ਮੀਂਹ ਉਦੋਂ ਪੱਕੀਆਂ 'ਤੇ ਕਾਫੀ ਪੈ ਗਿਆ ਸੀ। ਉਦੋਂ ਫਿਰ ਉਸੇ ਕਿਰਪਾਨ ਦੇ ਨਾਲ ਹੀ, ਚੈਨ ਵਾਲੀ ਨਾਲ ਹੀ ਇਹਨਾਂ ਨੇ ਜਿਹੜਾ ਝੋਨਾ ਬਹੁਤਾ ਵੱਢਣਾ ਕੀਤਾ। ਸੋ ਇਸੇ ਤਰ੍ਹਾਂ ਜਿਹੜੇ ਪੱਕੇ ਰਸਤੇ ਵੀ ਕਾਫੀ ਜੰਗਲਾਂ ਦੇ ਵਿੱਚੋਂ ਦੀ ਲੰਘ ਕੇ ਜਾਂਦੇ ਆ। ਇਹ ਜਿਹੜਾ ਸੰਘਣਾ ਜੰਗਲ ਸੀ ਪਹਿਲਾਂ, ਹੁਣ ਰਸਤੇ ਤੋਂ ਵਿਰਲ ਕੀਤੀ ਆ ਵੀ ਲੰਘਣਾ ਸੌਖਾ ਹੋ ਜਾਵੇ। ਸੋ ਆਪਾਂ ਸਾਹਮਣੇ ਜਿਹੜਾ ਪਿੰਡ ਆ, ਇੱਥੇ ਪਹੁੰਚੇ ਹੋਏ ਆ ਤੇ ਇੱਧਰ ਗੋਲਾਂ ਫੇਰ ਦਿਖਾ ਦਈਏ, ਲਾਲ ਗੋਲਾਂ ਲੱਗੀਆਂ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨੇ ਕਿੰਨੇ ਖਾਧੀਆਂ, ਕਿੰਨਾ ਕਿੰਨਾ ਨੂੰ ਇਹਦੇ ਬਾਰੇ ਪਤਾ। ਉਹ ਸਾਹਮਣੇ ਬਹੁਤ ਲੱਗੀਆਂ ਹੋਈਆਂ ਆਹ ਦਰਖਤ ਦੇ ਨਾਲ ਭਰੀਆਂ ਪਈਆਂ। ਸੋ ਤੁਹਾਨੂੰ ਹੁਣ ਝੋਨਾ ਵਿਖਾਵਾਂਗੇ ਨਾਲੇ UP ਦਾ ਕਮਾਦ ਜਿਹੜਾ ਬਹੁਤ ਮਸ਼ਹੂਰ ਆ, UP ਦਾ ਕਮਾਦ। ਹੁਣ ਗੁੜ ਅੱਗੇ ਅੱਗੇ ਹੁਣ UP ਦਾ ਆਉਣਾ ਵਾ ਸਾਰੇ ਸ਼ਹਿਰਾਂ ਦੇ ਵਿੱਚ। ਵੈਸੇ ਤਾਂ ਕੱਚੇ ਗੰਨਿਆਂ ਦਾ ਹੀ ਲੱਗ ਗਏ ਗੁੜ ਬਣਾਉਣ ਪਹਿਲਾਂ ਤੋਂ ਹੀ। ਜਦੋਂ ਆਪਾਂ ਪਹਿਲਾਂ ਆਏ ਸੀ, ਉਦੋਂ ਦੇਖਿਆ ਸੀ ਕਿ ਕੱਚੇ ਗੰਨਿਆਂ ਦਾ ਹੀ ਜਿਹੜਾ ਗੁੜ ਬਣਾ ਕੇ ਵੇਚੀ ਜਾਂਦੇ ਆ। ਇਸੇ ਕਰਕੇ ਉਹ ਨਾ ਤਾਂ ਜ਼ਿਆਦਾ ਟਾਈਮ ਕੱਢਦਾ ਤੇ ਨਾ ਉਹ ਖਾਣ ਯੋਗ ਸਹੀ ਹੁੰਦਾ। ਗੁੜ ਤਾਂ ਉਹ ਵਧੀਆ ਹੁੰਦਾ ਜਿਹੜੇ ਵਧੀਆ ਤਰੀਕੇ ਦੇ ਨਾਲ ਕੱਢਿਆ ਜਾਵੇ ਪੱਕਾ ਗੰਨਾ ਲੈ ਕੇ। ਇੱਧਰ ਦੇਖੋ, ਝੋਨੇ ਜਿਹੜੇ ਆ ਉਹ ਖੜ੍ਹੇ ਹੋਏ ਆ, ਜਿਹਨੂੰ ਹਿੰਦੀ 'ਚ ਧਾਨ ਵੀ ਕਹਿੰਦੇ ਆ। ਧਾਨ ਕੀ ਫਸਲ ਖੜੀ ਹੋਈ ਹੈ। ਤੇ ਸਾਹਮਣੇ ਜੋ ਵੇਖ ਸਕਦੇ ਹੋ ਕਿੰਨਾ ਕਮਾਦ ਲੱਗਾ ਹੋਇਆ, ਕਾਫੀ ਕਮਾਦ ਦੇ ਜਿਹੜੇ ਇੱਥੇ ਜ਼ਮੀਨਾਂ ਦੇ ਵਿੱਚ ਲੱਗਾ ਹੋਇਆ ਵਾ। ਤੇ ਆਹ ਕੱਚੇ ਰਸਤੇ ਵਿੱਚੋਂ ਦੀ ਜਾਂਦੇ ਆ। ਤੇ ਆਪਾਂ ਇਸ ਪਿੰਡ ਆਏ ਹੋਏ ਆ ਅਖੰਡ ਪਾਠ ਸਾਹਿਬ ਕਰਨ। ਸੋ ਇੱਥੇ ਪਹੁੰਚੇ ਹੋਏ ਆ ਤੇ ਮੈਂ ਕਿਹਾ ਤੁਹਾਨੂੰ ਵਿਖਾਈਏ UP ਦਾ ਪਿੰਡਾਂ ਦੀ ਲਾਈਫ, ਪਿੰਡਾਂ ਦਾ ਮਾਹੌਲ। ਸੋ ਇਹ ਜਿਹੜੇ ਝੋਨੇ ਲੇਟ ਲਾਏ ਸੀ, ਪਰ ਫੇਰ ਵੀ ਵਧੀਆ ਹੋ ਗਏ ਆ। ਉਦੋਂ ਜਦੋਂ ਆਪਾਂ ਆਏ ਸੀ, ਉਦੋਂ ਇਹਨੂੰ ਵਾਹ ਕੇ ਲਾਉਣ ਲੱਗੇ ਸੀ, ਉਦੋਂ ਬੀਜਿਆ ਇਹਨੂੰ, ਉਦੋਂ ਲਾਇਆ ਇਹਨਾਂ ਝੋਨਿਆਂ ਨੂੰ ਤੇ ਫਿਰ ਵੀ ਵਧੀਆ ਹੋ ਗਏ ਆ।
ਸੋ ਹੁਣ ਤੁਹਾਨੂੰ ਕਮਾਦ ਵਿਖਾਈਏ। ਕਮਾਦਾਂ ਦੇ ਵਿੱਚੋਂ ਦੀ ਜਾਂਦੇ ਰਸਤੇ, ਕੱਚੇ ਰਸਤੇ। ਸੋ ਇਹ ਪਿੰਡਾਂ ਦੀ ਲਾਈਫ, UP ਦੇ ਪਿੰਡ ਜਿਹੜੇ ਪੰਜਾਬ ਤੋਂ ਉੱਠ ਉੱਠ ਕੇ, ਕੋਈ ਕਿਤੋਂ ਉੱਠ ਕੇ ਆਇਆ, ਕੋਈ ਕਿਤੋਂ ਉੱਠ ਕੇ ਆਣ ਕੇ ਇੱਧਰ ਵਸੇ ਹੋਏ ਆ। ਇਹ ਆਪਾਂ ਕਰਨਾਲ ਤੋਂ ਥੋੜ੍ਹੀ ਦੂਰ ਹੀ ਆ, ਸ਼ਾਮਲੀ ਏਰੀਆ ਇਹ, ਜਿੱਥੇ ਆਪਾਂ ਪਹੁੰਚੇ ਹੋਏ ਆ। ਸੋ ਇਹ ਪਿੰਡਾਂ ਦੀ ਲਾਈਫ UP ਦੇ। ਇਹਨੂੰ ਸੋ ਤੁਹਾਨੂੰ ਹੁਣ ਇੱਧਰ ਲੈ ਕੇ ਚੱਲਦੇ ਹਾਂ। ਦੇਖੋ, ਦੋਵੇਂ ਪਾਸੇ ਗੰਨਿਆਂ ਦੇ ਖੇਤ, ਕਮਾਦ ਲੱਗਾ ਹੋਇਆ। ਗੰਨਾ ਵਧੀਆ ਸੋਹਣਾ ਵਾ। ਤੇ ਗੁੜ ਜਿਹੜਾ ਇਸੇ ਕਰਕੇ ਘੁਲਾੜੇ ਬਹੁਤ ਜ਼ਿਆਦਾ ਚੱਲਦੇ ਇੱਧਰ। ਤੇ ਸਾਰਾ ਇਹ ਗੁੜ ਹਰਿਆਣੇ ਪੰਜਾਬ 'ਚ ਹੀ ਭੇਜਣਾ ਇਹਨਾਂ ਨੇ ਬਣਾ ਬਣਾ ਕੇ। ਤੇ ਬਹੁਤੇ ਮਿਲਾਵਟਾਂ ਵੀ ਚੱਲਦੀਆਂ, ਆਪਾਂ ਨੂੰ ਪਤਾ ਹੀ ਆ। ਮਿਲਾਵਟ ਤਾਂ ਹੁਣ ਕਿਤੇ ਛੱਡਦੇ ਨਹੀਂ, ਜਿੱਥੇ ਨਾ ਹੁੰਦੀ ਹੋਵੇ। ਸੋ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਝੋਨੇ ਜਿਹੜੇ ਅਜੇ ਵੱਢਣ ਵਾਲੇ, ਜਿੱਥੇ ਪੰਜਾਬ ਹਰਿਆਣੇ ਵਿੱਚ ਕਣਕਾਂ ਬੀਜ ਦਿੱਤੀਆਂ ਵਾ, ਜ਼ਮੀਨਾਂ ਹੁਣ ਵਿਹਲੀਆਂ ਵਾ, ਕਣਕਾਂ ਬੀਜੀਆਂ ਗਈਆਂ ਵਾ। ਲੋਕ ਕਣਕਾਂ ਬੀਜ ਕੇ ਵਿਹਲੇ ਹੋ ਗਏ, ਕਈਆਂ ਨੇ ਤਾਂ ਪਹਿਲਾਂ ਪਾਣੀ ਵੀ ਲਾ ਦਿੱਤਾ ਵਾ ਕਣਕਾਂ ਨੂੰ, ਅਜੇ ਇਹਨਾਂ ਨੇ ਜਿਹੜਾ ਝੋਨਾ ਵੱਢਣਾ ਵਾ। ਸੋ ਨਾਲ ਨਾਲ ਸਫੈਦੇ ਉਹ ਲਾਏ ਹੋਏ ਆ। ਸੋ ਕਮੈਂਟ ਵੀ ਜ਼ਰੂਰ ਕਰਿਓ ਤੇ ਨਾਲ ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ, ਤਾਂ ਜੋ ਅੱਜ ਆਪਾਂ UP ਦਾ ਤੁਹਾਨੂੰ ਮਾਹੌਲ ਦਿਖਾਈਏ, ਕਿਸ ਤਰ੍ਹਾਂ ਦਾ ਜਿਹੜਾ UP ਦਾ ਮਾਹੌਲ। ਗੰਨੇ ਦੇਖੋ ਡਿੱਗ ਕੇ ਦੂਜੀ ਵਾਰ ਫੇਰ ਹੋਏ ਆ। ਇਹ ਦੂਜੀ ਵਾਰੀ ਫੇਰ ਜਿਹੜੀ ਜਦੋਂ ਗੰਨਾ ਵੱਢ ਲਿਆ ਜਾਂਦਾ ਵਾ, ਇਹ ਦੋ ਤਿੰਨ ਲਾਉਣ ਇੱਦਾਂ ਹੀ ਦੇ ਜਾਂਦਾ ਵਾ। ਵਾਰ-ਵਾਰ ਜਿਹੜਾ ਗੰਨੇ ਨੂੰ ਬੀਜਣ ਦੀ ਲੋੜ ਨਹੀਂ ਪੈਂਦੀ। ਇੱਕ ਵਾਰੀ ਬੀਜੋ ਫਿਰ ਦੋ ਤਿੰਨ ਵਾਰੀ, ਪਰ ਇਹਦੀ ਫਸਲ ਹੈ ਜਿਹੜੀ ਇੱਕ ਸਾਲ ਬਾਅਦ ਵੱਢਿਆ ਜਾਂਦਾ ਹੈ। ਅਸਲ ਦੇ ਵਿੱਚ ਜਿਹੜਾ ਸਹੀ ਗੰਨਾ ਮਾਇਨੇ ਗੰਨਾ ਵਧੀਆ ਲੈਣਾ ਹੋਵੇ, ਇੱਕ ਸਾਲ ਖੜ੍ਹਿਆ ਹੋਵੇ ਗੰਨਾ ਵਧੀਆ, ਫੇਰ ਇਹਦਾ ਵੱਢਣ ਦਾ ਵਧੀਆ।
ਪਾਣੀ ਪੀਣਾ ਓਏ? ਮੋਟਰ ਚੱਲਣ ਡਈ ਆ। ਪਾਣੀ ਲੱਗਾ ਆ, ਪਾਣੀ ਇੱਧਰ ਚੱਲਣ ਡਿਆ। ਕਮਾਦ ਨੂੰ ਲਾਇਆ ਪਾਣੀ। ਠੰਡਾ ਪਾਣੀ। ਪੈਰ ਧੋ ਲਈਏ, ਮਿੱਟੀ ਨਾਲ ਲਿਬੜੇ ਗਏ। ਪੈਰ ਇੱਕ ਵਾਰੀ ਮੈਂ ਧੋ ਲਈਏ।
ਅੱਗੇ ਤੋਂ ਆ ਰਹੀ ਹੋਣਾ ਨਾ।
ਹਾਂ, ਉਹ ਮੋਟਰ ਤੋਂ ਹੀ ਆਉਂਦਾ। ਪਾਈਪ ਲਾਈਨ ਦੱਬੀ ਹੋਈ ਆ।
ਕੰਡ ਲੜੀ ਜਾਊ ਬਾਅਦ ਚ।
ਕੰਡ ਤਾਂ ਫਿਰ ਲੜੂਗੀ ਜਿਹੜੀ ਲੜਨੀ। ਗੰਨਿਆਂ ਦੇ ਵਿੱਚ ਇੱਕ ਵਾਰੀ ਵੜ ਜਾਈਏ। ਆ ਜਾ, ਮੋਟਰ ਤੱਕ ਲਈ ਜਾਂਦੇ ਆ ਪਾਣੀ, ਉੱਥੇ ਦੇਖਾਂਗੇ, ਪੀਵਾਂਗੇ। ਅੱਜ ਆਪਾਂ UP ਦੇ ਖੇਤੀ ਦੇਖਣੇ ਆ। ਇੱਧਰ ਖੜ੍ਹੇ ਹੋਏ ਝੋਨੇ, ਪੱਕੇ ਝੋਨੇ। ਜਦੋਂ ਆਪਾਂ ਪਹਿਲਾਂ ਹੋਏ ਸੀ, ਉਦੋਂ ਝੋਨੇ ਵੀ ਲਾਏ ਹੋਏ ਸੀ। ਜਦੋਂ 2 ਕੁ ਮਹੀਨੇ ਪਹਿਲਾਂ ਆਏ ਸੀ ਆਪਾਂ, ਲਾਈ ਹੋਈ ਸੀ। ਤੇ ਇਹ ਦੋ ਫਸਲਾਂ ਹਰੇਕ ਵਾਰੀ ਕੱਢਦੇ ਆ ਝੋਨੇ ਦੀਆਂ, ਕਿਉਂਕਿ ਇਹਨਾਂ ਦੇ ਪਾਣੀ ਉੱਪਰ ਆ ਤੇ ਇਹਨਾਂ ਕੋਈ ਰੋਕ ਨਹੀਂ। ਪਹਿਲਾਂ ਸੱਠਾ ਲਾਇਆ ਜਾਂਦਾ ਤੇ ਬਾਅਦ ਦੇ ਵਿੱਚ ਦੂਜਾ ਝੋਨਾ ਕੋਈ ਲਾ ਲੈਂਦੇ ਆ। ਤੇ ਇੱਧਰ ਕਮਾਦ ਵੀ ਨਾਲ ਹੀ। ਸੋ ਬਹੁਤੇ ਆਪਣੇ ਇੱਥੇ ਪੰਜਾਬੀ ਜਿਹੜੇ ਬੈਠੇ ਆ, ਵਧੀਆ ਉਹਨਾਂ ਦੀਆਂ ਫਸਲਾਂ, ਜ਼ਮੀਨਾਂ, ਸਾਰੀਆਂ ਫਸਲਾਂ ਲੈਂਦੇ ਆ ਉਹ, ਕਮਾਦ ਵੀ, ਝੋਨਾ ਵੀ। ਹਾਂ, ਹੁਣ ਸਰ੍ਹੋਂ ਪੱਠੇ ਵੀ ਬੀਜੇ ਵਧੀਆ, ਕਿੱਡੇ ਕਿੱਡੇ ਸ਼ਟਾਲਾ ਹੋਇਆ ਹੋਇਆ। ਇੱਦਾਂ ਸ਼ਟਾਲਾ ਸਾਹਿਬ ਜੀ, ਚਟਾਲਾ ਸਾਹਿਬ ਜੀ ਵੀ ਹੋਏ ਹੋਏ ਨੇ। ਇਹਨਾਂ ਦੇ ਤਾਂ ਵੱਢਣ ਵਾਲੇ ਹੋ ਗਏ। ਸ਼ਟਾਲਾ ਨਾਲ ਹੀ ਬੀਜ ਲੈਂਦੇ ਆ। ਝੋਨਾ ਲੇਟ ਆ, ਕਣਕਾਂ ਇਹਨਾਂ ਦੀਆਂ ਲੇਟ ਆ, ਪਰ ਜਿਹੜਾ ਸ਼ਟਾਲਾ ਵਾ ਉਹ ਵੱਢ ਲੈਂਦੇ ਨਾਲ ਨਾਲ। ਆਹ ਮੋਟਰ ਤਾਂ ਲੱਗਦਾ ਨਹੀਂ ਚੱਲਦੀ ਓਏ। ਪਾਣੀ ਕਿਹੜੀ ਮੋਟਰ ਤੋਂ ਆਉਂਦਾ ਉਹ? ਸੋ ਵੀਡੀਓ ਜ਼ਰੂਰ ਸ਼ੇਅਰ ਕਰਦੇ ਜਾਇਓ, ਚੈਨਲ ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਅੱਗੇ ਆਪਾਂ ਸਫ਼ਰਾਂ ਤੇ ਵੀ ਜਾਵਾਂਗੇ, ਕਿਉਂਕਿ ਅਜੇ ਬਿਜ਼ੀ ਚੱਲਦੇ ਹਾਂ। ਸੋ ਤੇ ਠੰਡ ਦਾ ਸਮਾਂ ਹੋ ਗਿਆ ਹੁਣ। ਸੋ ਕੋਸ਼ਿਸ਼ ਕਰਾਂਗੇ ਕਿਤੇ ਦਰਸ਼ਨ ਮੇਲੇ ਕਰਨ ਜਾਵਾਂਗੇ, ਤੁਹਾਨੂੰ ਉਦੋਂ ਵੀ ਦਰਸ਼ਨ ਕਰਾਵਾਂਗੇ। ਸੋ ਇੱਧਰ ਫੇਰ ਜਿਹੜੀ ਫਸਲ ਆ ਝੋਨੇ ਦੀ, ਉਹ ਪੱਕੀ ਹੋਈ ਆ, ਉਹ ਸਾਹਮਣੇ ਜਿਹੜਾ ਐਨ ਪੱਕ ਕੇ ਵੱਢਣ ਵਾਲਾ ਹੋ ਗਿਆ ਝੋਨਾ। ਸੋ ਇਹ ਮੋਟਰ ਅਜੇ ਬੰਦ ਹੈ।
ਦੇਖ ਜੇ ਚੱਲਦੀ ਹੋਈ, ਚੱਲ ਜੂਗੀ, ਕਿਉਂਕਿ ਉਹ ਅਜੇ ਚਲਾ ਕੇ ਗਿਆ ਸੀ ਕਿਤੇ, ਪਾਣੀ ਤਾਂ ਨਿਕਲ ਗਿਆ, ਲਾਈਟ ਹੈਗੀ ਹੈ। ਇਹ ਪਾਣੀ ਪੀ ਲਾਂਗੇ। ਯਾਕ ਚੱਲ ਗਈ। ਲਓ ਜੀ, ਚੱਲ ਗਈ ਮੋਟਰ। ਕਰੰਟ ਮਾਰਦੀ ਓਏ, ਕਰੰਟ ਮਾਰ। ਉੱਦਾਂ ਲੱਗਾ। ਮਾਰਦੀ ਤਾਂ ਹੈਗੀ ਆ, ਥੋੜ੍ਹਾ ਥੱਲੋਂ ਪੀਣਾ ਪੈਣਾ, ਥੱਲੋਂ, ਥੱਲੋਂ ਪੀਣਾ ਪੈਣਾ, ਥੱਲੋਂ। ਕਿਉਂਕਿ ਪਹਿਲੇ ਗੇਅਰ ਤੇ ਚਲਾਈ। ਪੀਣਾ ਪਾਣੀ? ਪੀਣਾ? ਤੂੰ ਅੱਛੇ ਸਾਹ ਭਰੀ ਗਿਆ। ਨਾ ਥੱਲੋਂ ਜੀ ਪੀ, ਉਹਦੇ ਕੋਲੋਂ ਨਾ ਪੀ, ਪੈਪ ਦੇ। ਥੋੜ੍ਹਾ ਥੋੜ੍ਹਾ ਕਰੰਟ ਮਾਰਦੀ ਹੈ।
ਕਰਦੇ ਬੰਦ, ਪਾਣੀ ਨਹੀਂ ਪੀਣਾ।
ਠੀਕ ਹੈ। ਕਰਕੇ ਤਾਂ ਹੀ ਮੈਂ ਪਹਿਲਾਂ ਚੈੱਕ ਕੀਤਾ ਮਾੜਾ ਜਿਹਾ, ਇਹ ਕਿਤੇ ਕਰੰਟ ਨਾ ਮਾਰੇ, ਕਿਉਂਕਿ ਸਮਰਸੀਬਲ ਮੋਟਰਾਂ ਜਿਹੜੀਆਂ ਪਾਣੀ ਦੇ ਵਿੱਚ ਹੁੰਦੀਆਂ, ਕਿਤੇ ਨਾ ਕਿਤੇ ਕਈ ਵਾਰੀ ਤਾਰ ਕਰੈਕ ਹੋਈ ਹੁੰਦੀ ਹੈ। ਇਸ ਕਰਕੇ ਹਮੇਸ਼ਾ ਜਦੋਂ ਵੀ ਕਿਤੇ ਬੇਗਾਨੀ ਜਗ੍ਹਾ 'ਤੇ ਜਾਓ ਤੇ ਮੋਟਰ ਨੂੰ ਚੈੱਕ ਕਰੋ, ਪਾਣੀ ਨੂੰ, ਕਰੰਟ ਤਾਂ ਨਹੀਂ ਆਉਂਦਾ, ਕਿਉਂਕਿ ਇੱਕ ਦੋ ਥਾਵਾਂ 'ਤੇ ਘਟਨਾ ਵਰਤੀਆਂ ਹੋਈਆਂ ਕਿ ਪਾਣੀ ਦੇ ਵਿੱਚ ਕਰੰਟ ਆਉਂਦਾ ਤੇ ਪੀਂਦਿਆਂ ਹੋਇਆਂ ਜਿਹੜਾ ਉਹ ਕਰੰਟ ਲੱਗ ਗਿਆ ਕਈਆਂ ਨੂੰ ਤਾਂ। ਸੋ ਇਸ ਕਰਕੇ ਸੇਫਟੀ ਆਪਦੀ ਵਧੀਆ ਆਪ ਹੀ। ਸੋ ਹੁਣ ਤੁਹਾਨੂੰ ਫੇਰ ਦਿਖਾਈਏ ਖੜ੍ਹੇ ਹੋਏ ਝੋਨੇ UP ਦੇ, ਤੇ ਜਿਨ੍ਹਾਂ ਦੇ ਵਿੱਚ ਆਪਾਂ ਟਹਿਲ ਰਹੇ ਹਾਂ ਜ਼ਮੀਨਾਂ ਦੇ ਵਿੱਚ, ਤੇ ਤੁਹਾਨੂੰ ਇੱਥੋਂ ਦੀ ਜ਼ਮੀਨਾਂ ਨੂੰ ਵਿਖਾ ਰਹੇ ਹਾਂ ਕਿ UP ਦੇ ਅਜੇ ਝੋਨੇ ਵੱਢਣ ਵਾਲੇ ਪਏ ਆ, ਤੇ ਪੰਜਾਬ ਹਰਿਆਣੇ ਵੱਲ ਤਾਂ ਵੱਢ ਕੇ ਕਣਕਾਂ ਬੀਜਤੀਆਂ, ਵਿਹਲੇ ਹੋ ਗਏ ਆ। ਹੁਣ ਤਾਂ ਕਣਕਾਂ ਨੂੰ ਬਸ ਪਾਣੀ ਦੇਣਾ ਜਦੋਂ, ਅੱਵਲ ਤਾਂ ਕਈ ਵਾਰੀ ਲੋੜ ਨਹੀਂ ਪੈਂਦੀ, ਜਦੋਂ ਮੀਂਹ ਪੈ ਜਾਂਦੇ ਆ, ਸਭਾ 'ਤੇ ਮੀਂਹ ਪੈ ਜਾਂਦਾ। ਸੋ ਪੋਹ ਮਾਘ ਦੇ ਵਿੱਚ ਮੀਂਹ ਪੈ ਜਾਂਦੇ ਆ ਕਈ ਵਾਰ, ਤਾਂ ਕਣਕਾਂ ਨੂੰ ਪਾਣੀ ਲਾਉਣ ਦੀ ਲੋੜ ਨਹੀਂ ਪੈਂਦੀ।
ਸੋ ਇੱਧਰ ਕਮਾਦ ਬਹੁਤ ਜ਼ਿਆਦਾ ਬੀਜਿਆ ਜਾਂਦਾ ਵਾ, ਕਿਉਂਕਿ ਕਮਾਦ ਜਿਹੜਾ ਵਧੀਆ ਫਸਲ ਹੋ ਜਾਂਦੀ ਹੈ ਇਹਨਾਂ ਦੀ, ਜ਼ਿਆਦਾ ਕਮਾਈ ਦੇ ਦਿੰਦਾ। ਤੇ ਝੋਨਾ ਦੋ ਵਾਰੀ ਤਾਂ ਹੀ ਲਾਉਂਦੇ ਆ ਵੀ ਪਾਣੀ ਉੱਪਰ ਆ ਤੇ ਸੱਠਾ ਲਾ ਕੇ ਟਾਈਮ ਨਾਲ ਝੋਨਾ, ਰੋਕ ਕੋਈ ਨਹੀਂ ਹੈਗੀ ਕਿ ਦੋ ਫਸਲਾਂ ਲੈ ਸਕਦੇ ਹੋ। ਤੇ ਤੀਜੀ ਕਣਕ ਹੁਣ ਇਹਨਾਂ ਨੇ ਬੀਜਣੀ ਆ, ਤੇ ਕਣਕ ਵੀ ਪੰਜਾਬ ਹਰਿਆਣੇ ਨਾਲੋਂ ਪਹਿਲਾਂ ਵੱਢ ਲੈਣੀ UP ਦੇ ਵਿੱਚ। ਇੱਥੇ ਪਹਿਲਾਂ ਵੱਢੀ ਜਾਂਦੀ ਆ ਟਾਈਮ ਨਾਲ, ਤੇ ਆਪਣੇ ਏਰੀਏ 'ਚ ਉੱਧਰ ਲੇਟ ਵੱਢੀ ਜਾਂਦੀ ਆ ਕਣਕ ਵੀ। ਪੰਜਾਬ ਦੇ ਜਿਹੜੇ ਏਰੀਏ ਪਰਾਂ ਵਾ, ਕਹਿ ਲਈਏ ਸਤਲੁਜ ਤੋਂ ਪਾਰ, ਉਹ ਤਾਂ ਕਈ ਵਾਰੀ ਬਹੁਤਾ ਲੇਟ ਵੀ ਵੱਢਦੇ ਆ ਕਣਕ। ਜਦੋਂ ਸਾਰੇ ਪਾਸੇ ਸਾਂਭੀ ਜਾਂਦੀਆਂ ਕਣਕਾਂ, ਉਦੋਂ ਜਾ ਕੇ ਵੱਢਣ ਦਾ ਸਮਾਂ ਮਿਲਦਾ। ਕਈ ਵਾਰੀ ਮੀਂਹ ਪੈ ਜਾਂਦਾ, ਉਹਦੇ ਕਰਕੇ ਹੋਰ ਜ਼ਿਆਦਾ ਲੇਟ ਹੋ ਜਾਂਦੇ ਆ ਫਿਰ ਤੂੜੀਆਂ ਬਣਾਉਂਦੇ ਬਣਾਉਂਦੇ। ਸੋ ਇਹਨਾਂ ਨੇ ਦੋ ਵਾਰੀ ਪਹਿਲਾਂ ਹੁਣ ਝੋਨਾ ਲਾ ਕੇ ਤੇ ਉਹ ਵੀ ਵੱਢ ਲਿਆ, ਤੇ ਕਣਕ ਫਿਰ ਬੀਜ ਕੇ ਤੇ ਪੰਜਾਬ ਦੇ ਨਾਲੋਂ ਪਹਿਲਾਂ ਇਹਨਾਂ ਨੇ UP ਵਾਲਿਆਂ ਨੇ ਫਿਰ ਜਿਹੜੀ ਕਣਕ ਵੀ ਵੱਢ ਕੇ ਸਾਂਭ ਲੈਣੀ ਆ। ਇੱਦਾਂ ਇਹਨਾਂ ਦਾ ਕੰਮ ਚੱਲਦਾ ਵਾ। ਸੋ ਤੁਹਾਨੂੰ ਫੇਰ ਦਿਖਾਈਏ ਕਮਾਦ, ਕਾਫੀ ਜਿਹੜਾ ਕਮਾਦ ਲੱਗਾ ਹੋਇਆ। ਇੱਦਾਂ ਹੀ ਜਿੱਧਰ ਨੂੰ ਜਾਈਏ ਤੇ ਇੱਧਰ ਅੰਬਾਂ ਦੇ ਬਾਗ ਵੀ ਬਹੁਤ ਜ਼ਿਆਦਾ, ਉਹ ਥੋੜ੍ਹਾ ਦੂਰ ਪੈਂਦਾ, ਨਹੀਂ ਤਾਂ ਆਪਾਂ ਉੱਧਰ ਨੂੰ ਚੱਲ ਪੈਂਦੇ, ਤੁਹਾਨੂੰ ਕਮਾਦ, ਦੂਜਾ ਅੰਬਾਂ ਦੇ ਬਾਗ ਦਿਖਾਉਂਦੇ ਕਿ ਕਿੰਨੇ ਕਮਾਦ ਲੱਗੇ ਹੋਏ ਆ ਅੰਬਾਂ ਦੇ, ਸੌਰੀ ਮਾਫ਼ ਕਰਨਾ, ਅੰਬਾਂ ਦੇ ਬਾਗ ਲੱਗੇ ਹੋਏ ਆ। ਤੇ ਇਸ ਕਰਕੇ ਉਹ ਥੋੜ੍ਹਾ ਦੂਰ ਆ। ਇੱਧਰ ਅੰਬ ਵੀ ਕਾਫੀ ਮਸ਼ਹੂਰ ਆ UP ਦੇ, ਕਿਉਂਕਿ ਬਾਗ ਕਾਫੀ ਲੱਗਾ ਤੇ ਹਰਿਆਲੀ ਬਹੁਤ ਜ਼ਿਆਦਾ। ਆਪਣੇ ਵੱਲ ਹਰਿਆਲੀ ਬਹੁਤ ਘੱਟ ਆ, ਸਾਰੇ ਪਾਸੇ ਦਰਖਤ ਵੱਢੀ ਜਾਂਦੇ ਆ, ਬਾਗ ਵੀ ਨਹੀਂ ਕੋਈ ਛੱਡਦੇ ਤੇ ਸਿਰਫ ਝੋਨਾ ਜਿਹੜਾ ਕਣਕ ਦਾ ਹੀ ਜ਼ਿਆਦਾ ਚੱਲਦਾ ਜ਼ੋਰ, ਪਰ ਇੱਧਰ ਹਰਿਆਲੀ ਜ਼ਿਆਦਾ ਵੇਖਣ ਨੂੰ ਮਿਲਦੀ ਆ। ਤੇ ਜਿਹੜੇ ਪਾਣੀ ਆ ਉਹ ਵੀ ਉੱਤੇ ਆ, ਕਿਉਂਕਿ ਬਹੁਤਾ ਝੋਨੇ ਦਾ ਵੀ ਹੈ ਨਹੀਂ ਕਿ ਇੰਨਾ ਝੋਨਾ ਲਾਈ ਜਾਈਏ। ਜੇ ਪਾਣੀ ਉੱਪਰ ਆ ਤੇ ਝੋਨਾ ਤਾਂ ਹੀ ਲਾਉਂਦੇ ਆ ਇਹ। ਤੇ ਬਾਕੀ ਜ਼ਿਆਦਾ ਕਮਾਦ ਵੀ ਲੱਗ ਜਾਂਦਾ ਵਾ, ਉਹੀ ਪਾਣੀ ਦੀ ਬਚਤ ਹੋ ਜਾਂਦੀ ਹੈ ਇਹਨਾਂ ਨੂੰ, ਕਿਉਂਕਿ ਕਮਾਦ ਨੂੰ ਪਾਣੀ ਥੋੜ੍ਹਾ ਹੀ ਲੱਗਦਾ ਤੇ ਇੱਕ ਸਾਲ ਹੀ ਖੜ੍ਹਿਆ ਰਹਿੰਦਾ ਵਾ। ਸੋ ਹੁਣ ਤੁਹਾਨੂੰ ਪਿੰਡ ਦਾ ਮਾਹੌਲ ਦਿਖਾਵਾਂਗੇ UP ਦੇ ਪਿੰਡਾਂ ਦਾ। ਤੇ ਇਸ ਤਰ੍ਹਾਂ ਦੇ ਪਿੰਡ ਬਹੁਤੇ ਇਹਨਾਂ ਨੇ ਸ਼ੌਂਕ ਨਹੀਂ ਪਾਲੇ ਵੱਡੇ ਵੱਡੇ ਕਿ ਡਬਲ ਡਬਲ ਕੋਠੀਆਂ, ਡਬਲ ਡਬਲ ਪੋਰਸ਼ਨ, ਕਰਜ਼ੇ ਚੱਕ ਚੱਕ ਕੇ ਉੱਤੇ ਉੱਤੇ ਨੂੰ ਪਾ ਦਈਏ, ਟ੍ਰਿਪਲ ਮੰਜ਼ਿਲਾਂ, ਉਹ ਵਾਲਾ ਕੰਮ ਕੀਤਾ ਨਹੀਂ ਹੈਗਾ। ਆਪਣਾ ਤਾਂ ਆਦਤ ਆ ਵੀ ਜਿੰਨੇ ਤੱਕ ਦੋ ਤਿੰਨ ਮੰਜ਼ਲੀ ਨਾ ਬਣੇ, ਟੌਰ ਨਹੀਂ ਬਣਦੀ ਓਨੇ ਤੱਕ। ਤੇ ਆਹ ਪਿੰਡ ਤੁਹਾਨੂੰ ਵਿਖਾਵਾਂਗੇ। ਪਿੰਡ 'ਚ ਕੋਈ ਵੀ ਤੁਹਾਨੂੰ ਡਬਲ ਪੋਰਸ਼ਨ ਨਹੀਂ ਦਿਖਣਾ ਕੋਈ, ਸਾਰੇ ਸਿੰਗਲ ਪੋਰਸ਼ਨ, ਕਿਸੇ ਨੇ ਕੋਠੀਆਂ ਵੱਲ ਹੋਏ ਨਹੀਂ। ਪੈਸਾ ਇਹਨਾਂ ਕੋਲ ਵੀ ਵਾਧੂ ਆ, ਹੈ ਇਹਨਾਂ ਕੋਲ ਵਧੀਆ।
ਪਰ ਇਹ ਇੰਨਾ ਉੱਚਾ ਪਾਉਣ ਦਾ ਹੈ ਨਹੀਂ ਇਹਨਾਂ ਦਾ। ਇਹਨਾਂ ਦੇ ਤਾਂ ਜਿਹੜਾ ਥੱਲੜਾ ਪੋਰਸ਼ਨ ਆ, ਉਹ ਵੀ ਨੀਵਾਂ ਹੀ ਪਾਉਂਦੇ ਆ, ਕੋਈ 10.5, 11 ਫੁੱਟ ਤੇ ਵੱਧ ਤੋਂ ਵੱਧ 11 ਫੁੱਟ ਹੁੰਦਾ। ਆਪਣਾ ਚੱਲਦਾ ਵਾ 12, ਕੋਈ 14 ਤੱਕ ਵੀ ਪਾਈ ਜਾਂਦੇ ਆ, ਕਾਫੀ ਉੱਚੇ ਚੱਕ ਚੱਕ ਕੇ। ਸੋ ਇਸ ਕਰਕੇ ਕਾਫੀ ਸਿੰਪਲ ਲਾਈਫ ਆ ਇੱਧਰ ਵੀ ਇਹਨਾਂ ਦੀ, ਜਿੱਦਾਂ ਆਪਣੇ ਪਹਿਲਾਂ ਚੱਲਦਾ ਹੁੰਦਾ ਸੀ। ਤੇ ਹੁਣ ਦੌੜ ਲੱਗ ਪਈ ਆ ਕਿ ਇੱਕ ਦੂਜੇ ਨਾਲੋਂ ਅੱਗੇ ਵਧਣ ਦੀ। ਉਹ ਕਹਿੰਦਾ ਮੈਂ ਉਹ ਤੋਂ ਅੱਗੇ ਵਧਾਂ ਤੇ ਉਹ ਕਹਿੰਦਾ ਉਹ ਤੋਂ ਅੱਗੇ ਵਧਾਂ। ਇਸ ਕਰਕੇ ਤੁਹਾਨੂੰ ਆ ਦਿਖਾਈਏ, ਕੋਠੀਆਂ ਦੇਖਣ ਨੂੰ ਬਹੁਤ ਦੇਖਣੀਆਂ ਨਾ ਮਾਤਰ ਹੀ ਆ, ਜੇ ਕਿਸੇ ਨੇ ਇੱਕ ਅੱਧਾ ਕਮਰਾ ਹੀ ਪਾਇਆ ਉੱਤੇ ਪਾਇਆ ਤਾਂ। ਪਰ ਅੱਵਲ ਤਾਂ ਲਗਭਗ ਸਾਰੇ ਜਿਹੜੇ ਘਰ ਆ, ਉਹ ਸਿਰਫ ਸਿੰਗਲ ਪੋਰਸ਼ਨ ਹੀ ਆ, ਇੱਕੋ ਹੀ ਜਿਹੜਾ ਪੋਰਸ਼ਨ। ਤੇ ਸਾਡੇ ਕਹਿੰਦੇ ਥੋੜ੍ਹਾ ਕਰਜ਼ਾ ਚੱਕਿਆ ਜਾਊਗਾ, ਫਿਰ ਕੀ ਹੁੰਦਾ, ਤੇ ਡਬਲ ਕਰ ਦਈਏ। ਸੋ ਦੇਖੋ, ਸਿੰਪਲ ਕੰਮ, ਬਹੁਤਾ ਉੱਚਾ ਨਹੀਂ ਕੰਮ ਕੀਤੇ ਹੈਗੇ ਵੀ ਉੱਤੇ ਉੱਤੇ ਨੂੰ ਪਾਈ ਜਾਈਏ। ਸੋ ਇੱਧਰ ਫੇਰ ਕਮਾਦ, ਤੇ ਜਿੱਧਰ ਵੀ ਵੇਖੋਗੇ ਜੀ ਝੋਨਾ ਜਿਹੜਾ ਖੜਿਆ ਹੋਇਆ, ਕਾਫੀ ਸਮਾਂ ਜੇ ਝੋਨਾ ਵੱਢਣ ਤੇ ਲੱਗ ਜਾਣਾ ਇਹਨਾਂ ਨੂੰ, ਕੋਈ 10-15 ਦਿਨ ਲਾਉਣਗੇ, ਫੇਰ ਜਾ ਕੇ ਇਹਨਾਂ ਨੇ ਕਣਕਾਂ ਬੀਜਣੀਆਂ, ਫੇਰ ਕਣਕਾਂ ਦਾ ਇਹਨਾਂ ਦਾ ਸੀਜ਼ਨ ਚੱਲੂ। ਸੋ ਇੱਕ ਹਿਸਾਬ ਦਾ ਇਹ ਕੰਮ ਲੱਗੇ ਹੀ ਰਹਿੰਦੇ ਆ, ਵਿਹਲੇ ਹੈ ਨਹੀਂ ਇਹ। ਇੱਕ ਫਸਲ ਵੱਢਦੇ ਆ, ਦੂਜੀ ਨੂੰ ਬੀਜ ਦਿੰਦੇ ਆ, ਦੂਜੀ ਨੂੰ ਵੱਢਦੇ ਆ, ਤੀਜੀ ਬੀਜ ਦਿੰਦੇ ਆ, ਕਿਉਂਕਿ ਜਿੰਨੇ ਤੱਕ ਹੁਣ ਝੋਨਾ ਸਾਂਭ ਕੇ ਵਿਹਲੇ ਹੋਣਾ, ਓਨੇ ਤੱਕ ਕਮਾਦ ਆ ਜਾਣਾ, ਫਿਰ ਕਮਾਦ ਸਾਂਭਣ ਦਾ ਜਿਹੜਾ ਕੰਮ ਚੱਲ ਪੈਣਾ। ਤੇ ਆਹ ਦੇਖੋ ਕਿੱਡਾ ਸੋਹਣੇ ਝੋਨੇ ਖੜ੍ਹੇ ਹੋਏ ਇੱਧਰ, ਦੂਰ ਤੱਕ ਝੋਨੇ ਹੀ ਝੋਨਾ। ਤੇ ਦੇਖੋ ਕਣਕਾਂ ਕਿਤੇ ਜਾ ਕੇ ਬੀਜਣੀਆਂ ਇਹਨਾਂ ਨੇ, ਤੇ ਜਿਹੜਾ ਵੱਢੀ ਜਾਂਦਾ ਉਹ ਕਣਕ ਬੀਜੀ ਵੀ ਜਾਂਦਾ ਇੱਦਾਂ ਹੌਲੀ ਹੌਲੀ। ਤੇ ਸਾਡੇ ਆਪਣੇ ਹਜੇ ਕਣਕਾਂ ਬੀਜ ਕੇ ਵਿਹਲੇ ਹੋ ਗਏ ਆ, ਝੋਨਾ ਤਾਂ ਲੱਭਦਾ ਨਹੀਂ ਹੁਣ ਕਿਤੇ ਪਾਸੇ। ਪਰ ਇੱਧਰ ਤੇ ਸਾਹਮਣੇ ਤੁਹਾਨੂੰ ਪਾਪੂਲਰ ਦਿਖਾਈਏ, ਕਿਉਂਕਿ ਦਰਖਤ ਬਹੁਤ ਜ਼ਿਆਦਾ ਇੱਧਰ, ਜਿੱਧਰ ਵੀ ਦੇਖੋਗੇ ਦਰਖਤ ਤੁਹਾਨੂੰ ਬਹੁਤ ਜ਼ਿਆਦਾ ਮਿਲੂਗਾ ਦੇਖਣ ਨੂੰ। ਜੰਗਲ ਵੱਖਰੇ ਆ ਤੇ ਆਪ ਲੋਕਾਂ ਨੇ ਕਾਫੀ ਜਿਹੜੇ ਦਰਖਤ ਲਾਏ ਹੋਏ ਆ, ਇਸੇ ਕਰਕੇ ਵਾਤਾਵਰਨ ਵੀ ਵਧੀਆ ਇੱਧਰ, ਮਾਹੌਲ ਚਾਲ ਵੀ। ਸੋ ਜਿਹੜੇ ਬਾਗ ਆ ਕਾਫੀ, ਅੰਬਾਂ ਦੇ ਬਾਗ ਕਹਿ ਲਈਏ, ਦਰਖਤ ਕਾਫੀ ਦੇਖਣ ਨੂੰ ਮਿਲਦੇ ਆ ਇੱਧਰ।
ਤੇ ਆਪਣੇ ਤਾਂ ਆਦਤ ਆ ਵੀ ਜਿਹੜਾ ਇੱਕ ਅੱਧਾ ਹੈਗਾ ਉਹ ਵੀ ਵੱਢਣ ਦੀ ਆਦਤ ਹੁੰਦੀ ਆ। ਇਸ ਕਰਕੇ ਵਧੀਆ ਮੌਸਮ ਵੀ ਤੇ ਸ਼ਾਂਤੀ ਦਾ ਮਾਹੌਲ ਆ ਇੱਧਰ, ਕੋਈ ਭੱਜੂ ਭਜਾਊ ਵਾਲਾ ਕੰਮ ਨਹੀਂ ਹੈਗਾ। ਸੋ ਸਾਹਮਣੇ ਵੇਖ ਸਕਦੇ ਹੋ ਕਿੱਡੇ ਕਿੱਡੇ ਦਰਖਤ ਘਰਾਂ ਦੇ ਵਿੱਚ ਹੀ, ਸਫੈਦਾ ਵੀ ਇਸੇ ਤਰ੍ਹਾਂ, ਦੂਜੇ ਨਿੰਮ, ਕਈ ਤਰ੍ਹਾਂ ਦੇ ਜਿਹੜੇ ਦਰਖਤ ਆ। ਸੋ ਇਹ ਤੁਹਾਨੂੰ ਦਿਖਾਇਆ ਆਪਾਂ UP ਦਾ ਕਿ ਕਿਸ ਤਰ੍ਹਾਂ ਦੇ UP ਦੇ ਪਿੰਡ ਤੇ ਆਪਣੇ ਪੰਜਾਬੀ ਜਿਹੜੇ ਆਣ ਕੇ ਵਸੇ ਆ ਪੰਜਾਬ ਤੋਂ ਆਣ ਕੇ, ਕੋਈ ਜਿਹੜੇ ਪਾਕਿਸਤਾਨ ਤੋਂ ਜਿਹੜੇ ਸੀ ਉੱਧਰੋਂ ਆਣ ਕੇ, ਕਈ ਆਣ ਕੇ UP ਦੇ ਵਿੱਚ ਬਹਿ ਗਏ। ਸੋ ਹੁਣ ਵੀ ਕਈ ਬਹੁਤੇ ਜਿਨ੍ਹਾਂ ਕੋਲ ਜ਼ਮੀਨਾਂ ਘੱਟ ਸੀ ਹਰਿਆਣਾ ਪੰਜਾਬ ਦੇ ਵਿੱਚ, ਉਹਨਾਂ ਨੂੰ ਇੱਥੇ ਵੱਧ ਜ਼ਮੀਨਾਂ ਬਣੀਆਂ ਤੇ ਉਹ ਇੱਥੇ ਆ ਗਏ। ਸੋ ਵੀਡੀਓ ਨੂੰ ਇੱਥੇ ਤੱਕ ਆਪਾਂ ਅੱਜ ਦਾ ਲਾਈਵ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ ਸਾਰਿਆਂ ਦਾ ਜੀ।